ਇੱਕ ਦਿਨ ਪਹਿਲਾਂ ਅਸੀਂ ਪ੍ਰੋਗਰਾਮ ਕੀਤਾ ਸੀ, ਜਿਹਦੇ ਵਿੱਚ ਦੱਸਿਆ ਸੀ ਕਿ ਕਿਸ ਤਰ੍ਹਾਂ ਲੋਕਲ ਬਾਡੀ ਦੇ ਚੀਫ ਸੈਕਟਰੀ ਵੱਲੋਂ ਨਗਰ ਨਿਗਮ ਦੇ ਕਮਿਸ਼ਨਰ ਨੂੰ ਹਦਾਇਤ ਜਾਰੀ ਕੀਤੀ ਗਈ ਹੈ ਕਿ ਕੋਤਵਾਲੀ ਦੇ ਕੋਲ ਬਣ ਰਹੇ ਇੱਕ ਹੋਟਲ ਦੇ ਖਿਲਾਫ FIR ਦਰਜ ਕੀਤੀ ਜਾਵੇ। ਤੇ ਕੀ ਸਵਾਲ ਖੜਾ ਇਹ ਹੁੰਦਾ ਹੈ ਕਿ ਕੀ ਸਿਰਫ ਸ਼ਹਿਰ ਦੇ ਵਿੱਚ ਇੱਕੋ ਹੀ ਇਲੀਗਲ ਹੋਟਲ ਬਣ ਰਿਹਾ ਜਿਹਨੇ 9 ਮੰਜ਼ਿਲਾ ਹੋਟਲ ਬਣਾ ਰਹੀ ਹੈ? ਤੇ ਜੇ ਨਹੀਂ ਤੇ ਫਿਰ ਬਾਕੀਆਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਇਹ ਬਹੁਤ ਉਹਨਾਂ ਅਫਸਰਾਂ ਤੇ ਕੀ ਕਾਰਵਾਈ ਕੀਤੀ ਗਈ ਜਿਨ੍ਹਾਂ ਨੇ ਇਲੀਗਲ ਬਿਲਡਿੰਗਾਂ ਬਣਾਈਆਂ? ਹੁਣ ਸਾਡੇ ਕੋਲ ਕੁਝ ਹਮੇਸ਼ਾ ਹੀ ਕੋਈ ਨਾ ਕੋਈ ਸ਼ਿਕਾਇਤਾਂ ਆਉਂਦੀਆਂ ਰਹਿੰਦੀਆਂ ਹਰ ਰੋਜ਼ ਕਿ ਇਲੀਗਲ ਕਲੋਨੀਆਂ ਬਣ ਰਹੀਆਂ ਨੇ, ਜਿੱਥੋਂ ਹਾਈ ਟੈਂਸ਼ਨ ਵਾਇਰ ਨਿਕਲ ਰਹੀਆਂ, ਬਿਜਲੀ ਦੀਆਂ ਤਾਰਾਂ 11,000 ਵੋਲਟ ਦੀਆਂ ਨਿਕਲ ਰਹੀਆਂ, ਉਹਦੇ ਥੱਲੇ ਜਾਂ ਉਹਦੇ ਕੋਲ ਹੋਟਲ ਬਣਾ ਦਿੱਤੇ ਗਏ। ਯਾਨੀ ਕਿ ਇਹਨਾਂ ਨੂੰ ਆਪਣੇ ਪੈਸਿਆਂ ਨਾਲ ਮਤਲਬ ਹੈ, ਕਿਸੇ ਦੀ ਜਾਨ ਦੀ ਕੋਈ ਪਰਵਾਹ ਨਹੀਂ ਹੈ। ਇੱਕ ਪਾਸੇ ਤੇ ਪੰਜਾਬ ਦੇ ਮੁੱਖ ਮੰਤਰੀ ਮਾਨ ਸਾਹਿਬ ਇਹ ਕਹਿੰਦੇ ਨੇ ਕਿ ਸਰਕਾਰ ਆਪਕੇ ਦੁਆਰ, ਅਫਸਰ ਤੁਹਾਡੇ ਘਰ ਜਾਣਗੇ, ਪੁੱਛਣਗੇ, ਕਈ ਸੇਵਾਵਾਂ ਵੀ ਸ਼ੁਰੂ ਕੀਤੀਆਂ ਗਈਆਂ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਆਖਿਆ ਸੀ ਕਿ ਇਲੀਗਲ ਕਲੋਨੀਆਂ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਘਰ ਲਏ ਨੇ, ਹੁਣ ਉਹਨਾਂ ਲਈ NOC ਦੀ ਜਿਹੜੀ ਸ਼ਰਤ ਸੀ ਉਹ ਖਤਮ ਕਰ ਦਿੱਤੀ ਗਈ ਹੈ, ਕਿਉਂਕਿ ਆਮ ਬੰਦਾ ਉੱਥੇ ਘਰ ਲੈਂਦਾ ਹੈ। ਪਰ ਸਵਾਲ ਇਹ ਹੈ ਕਿ ਕੀ ਜਿਹੜਾ ਐਮਟੀਪੀ ਡਿਪਾਰਟਮੈਂਟ ਹੈ, ਜਿਹਦਾ ਕੰਮ ਹੈ ਇਲੀਗਲ ਨਿਰਮਾਣ ਰੋਕਣਾ ਤੇ ਅਵੈਧ ਕਲੋਨੀਆਂ ਨੂੰ ਬਣਨ ਤੋਂ ਰੋਕਣਾ, ਕੀ ਉਹ ਆਪਣੇ ਜਿਹੜੇ ਪੈਸੇ ਲੈਣ ਦੀ ਉਹਨਾਂ ਦੀ ਆਦਤ ਬਣ ਚੁੱਕੀ ਹੈ, ਉਸ ਤੋਂ ਬਾਜ਼ ਆਣਗੇ? ਇੱਥੇ ਗੱਲਬਾਤ ਕਰਾਂਗੇ ਤੇ ਸਾਡੇ ਨਾਲ ਨੇ ਅੱਜ ਪ੍ਰਥਮੇਸ਼ ਮੋਹਨ ਨੇ, ਜਿਹੜੇ ਕਿ ਸਮਾਜ ਸੇਵਕ ਨੇ, ਕਈ ਮੁੱਦੇ ਚੁੱਕਦੇ ਨੇ ਤੇ ਕਈ ਇਹਨਾਂ ਨੇ ਹੋਟਲਾਂ ਦੀਆਂ ਸ਼ਿਕਾਇਤਾਂ ਵੀ ਕੀਤੀਆਂ। ਪ੍ਰਥਮੇਸ਼ ਜੀ, ਤੁਸੀਂ ਅੱਜ ਇੱਕ ਦੱਸ ਰਹੇ ਸੀ ਮੈਨੂੰ ਕਿ ਇੱਕ ਹੋਟਲ ਬਣ ਰਿਹਾ ਹੈ ਗੋਲਡਨ ਗੇਟ ਦੇ ਕੋਲ, ਉਹਦੇ ਵਾਇਰਸ ਲੰਘ ਰਹੀਆਂ ਉਹਦੇ ਹੋਟਲ ਦੇ।
ਵਾਇਰ ਉਹਦੇ ਕੋਲੋਂ ਨਹੀਂ, ਉਹਦੇ ਉੱਪਰੋਂ ਦੀ ਲੰਘ ਰਹੀਆਂ ਨੇ।
ਅੱਛਾ, ਇੱਕ ਇਹ ਸੀਗਾ, ਇੱਕ ਤੁਸੀਂ ਹੋਰ ਗੱਲ ਕਰ ਰਹੇ ਸੀ ਵੀ ਜੇਲ੍ਹ ਦੇ ਕੋਲ ਕਲੋਨੀ ਬਣੀ। ਪਿਛਲੀ ਵਾਰੀ ਮੇਰੀ ATP ਜਿਹੜੇ ਉੱਥੇ ਨੇ ਦੱਤਾ ਸਾਹਿਬ, ਪਰਮਜੀਤ ਦੱਤਾ ਜੀ, ਉਹਨਾਂ ਨਾਲ ਗੱਲ ਵੀ ਹੋਈ ਸੀ। ਉਹ ਕਹਿੰਦੇ ਸੀ ਮੈਂ ਕੋਈ ਸਮਾਨ ਸਮੂਨ ਚੁੱਕਿਆ, FIR ਕਰਾਵਾਂਗੇ। ਪਰ ਮੈਨੂੰ ਤੁਸੀਂ ਜੋ ਤੁਸੀਂ ਦੱਸ ਰਹੇ ਹੋ, ਜਾਣਕਾਰੀ ਦੇ ਰਹੇ ਹੋ ਵੀ ਕੰਮ ਤਾਂ ਉੱਥੇ ਅਜੇ ਵੀ ਚੱਲੀ ਜਾ ਰਿਹਾ। ਤੇ ਫਿਰ ਇਹ ਕਿਸ ਤਰ੍ਹਾਂ, ਮਤਲਬ ਕੀ ਲੱਗਦਾ ਹੈ ਕਿ ਤੁਸੀਂ ਮੈਨੂੰ ਤਾਂ ਲੱਗਦਾ ਹੋਣਾ ਵੀ ਜਿੰਨੀਆਂ ਤੇ ਤੁਸੀਂ ਸ਼ਿਕਾਇਤਾਂ ਕੀਤੀਆਂ, ਕੀ ਤੁਸੀਂ ਸ਼ਿਕਾਇਤਾਂ ਕਰ ਕਰਕੇ ਥੱਕੇ ਨਹੀਂ? ਕਿਉਂਕਿ ਅਸਰ ਤਾਂ ਹੁੰਦਾ ਨਹੀਂ ਕੋਈ
ਦੇਖੋ ਜੀ, ਮੈਂ ਤੁਹਾਨੂੰ ਇਹੋ ਹੀ ਦੱਸਣ ਲੱਗਾ, ਜਿਹੜਾ ਭਗਵੰਤ ਮਾਨ ਸਾਡੇ ਸੀਐਮ ਨਾਰਾ ਲਾਉਂਦੇ ਆ ਕਿ ਸਰਕਾਰ ਆਪ ਦੇ ਦੁਆਰ ਇਹ ਬਹੁਤ ਹੀ ਫੇਲ ਨਾਰਾ ਇਹਨਾਂ ਦਾ ਜਿਹੜਾ ਸਾਬਤ ਹੋ ਰਿਹਾ।
ਜੀ ਜੀ, ਉਹ ਕਿਸ ਤਰ੍ਹਾਂ?
ਕਿਉਂਕਿ ਦੇਖੋ ਜੀ, ਉਹਦੀ ਜਿੰਦੀ ਜਾਗਦੀ ਮਿਸਾਲ ਮੈਂ ਤੁਹਾਨੂੰ ਦਿੰਦਾ, ਜਿੰਨਾ ਡਾਕੂਮੈਂਟ, ਜਿੰਨਾ ਕੁਛ ਐਮਟੀਪੀ ਵਿਭਾਗ ਦੇ ਖਿਲਾਫ ਮੈਂ ਕੱਢ ਕੇ ਲੈ ਆਇਆ ਮੈਨੂੰ ਤੇ ਕਿਸੇ ਅਫਸਰ ਨੇ ਨਹੀਂ ਪੁੱਛਿਆ ਅੱਜ ਤੱਕ ਕਿ ਤੁਹਾਡੀ ਕੀ ਪ੍ਰੋਬਲਮ ਹੈ ਜਾਂ ਕੀ ਹੈ।
ਜੀ,
ਈਵਨ ਮੈਂ ਦਫ਼ਤਰ ਚੱਲ ਜਾਂ ਤੇ ਅੱਧਾ ਅੱਧਾ ਘੰਟਾ ਬਿਠਾਈ ਰੱਖਦੇ ਕਿ ਸ਼ਾਇਦ ਇਹ ਸ਼ਦਾਈ ਜਿਹਾ ਆ ਗਿਆ, ਕਿਸੇ ਦੀ ਕੰਪਲੇਂਟ ਹੀ ਸਾਡੇ ਬੰਦੇ ਦੀ ਕਰੇਗਾ, ਸਾਡੇ ਪੈਸੇ ਖਰਾਬ ਕਰੇਗਾ ਤੇ ਇਹਨੂੰ ਸੁਣੋ ਹੀ ਨਾ।
ਕਿਤੇ ਤੁਹਾਨੂੰ ਇਹ ਤਾਂ ਨਹੀਂ ਕਹਿਣ ਲੱਗ ਪਏ ਵੀ ਘਰ ਦਾ ਭੇਦੀ ਲੰਕਾ ਢਾਏ? ਕਿਉਂਕਿ ਤੁਸੀਂ ਤੁਹਾਡੇ ਧਰਮ ਪਤਨੀ, ਤੁਹਾਡੇ ਮੈਡਮ ਵੀ ਮੇਰੇ ਖਿਆਲ ਇਸੇ ਡਿਪਾਰਟਮੈਂਟ 'ਚ ਰਹੇ ਨੇ, ਅੱਜ ਕੱਲ੍ਹ ਸ਼ਾਇਦ ਉਹ ਜਲੰਧਰ 'ਚ ਨੇ, ਤਾਂ ਤੁਹਾਨੂੰ ਬਹੁਤ ਬਰੀਕੀਆਂ ਦਾ ਵੀ ਪਤਾ ਹੈ।
ਦੇਖੋ ਜੀ, ਹਾਂਜੀ, ਇਸੇ ਡਿਪਾਰਟਮੈਂਟ 'ਚ ਨੇ, ਜਲੰਧਰ ਨੇ। ਹਾਂਜੀ ਜੀ। ਦੇਖੋ ਜੀ, ਬਰੀਕੀਆਂ ਦਾ ਮੈਨੂੰ ਇਹਨਾਂ ਦਾ ਪਹਿਲਾਂ ਦਾ ਹੀ ਪਤਾ, ਜਦੋਂ ਸਾਡੀ ਮੈਰਿਜ ਨਹੀਂ ਸੀ ਹੋਈ, ਬਰੀਕੀਆਂ ਦਾ ਤੇ ਤਾਂ ਹੀ ਪਤਾ।
ਜੀ ਜੀ।
ਬਾਕੀ ਮੈਨੂੰ ਨਹੀਂ ਲੱਗਦਾ ਕਿ ਸਰਕਾਰ ਕੋਈ ਇਹਦੇ ਤੇ ਐਕਸ਼ਨ ਲੈ ਰਹੀ। ਦੇਖੋ, ਮੈਂ ਜੇ ਗੱਲ ਕਰੋ, ਮੈਂ ਵਿਜੀਲੈਂਸ ਦਾ ਇੰਸਪੈਕਟਰ ਜਿਹੜਾ ਵਾ ਉਹ ਰੈੱਡ ਹੈਂਡਡ ਕਰਾ ਕੇ ਫੜਾਇਆ।
ਜੀ।
ਮੇਰਾ ਖਿਆਲ ਪੰਜਾਬ 'ਚ ਪਹਿਲਾ ਹੀ ਕੇਸ ਹੋਣਾ ਔਰ ਪਹਿਲਾ ਹੀ ਇੰਸਪੈਕਟਰ ਵਿਜੀਲੈਂਸ ਦਾ ਹੋਣਾ ਕਿ ਕਿਸੇ ਬੰਦੇ ਨੇ ਹਿੰਮਤ ਕਰਕੇ ਵਿਜੀਲੈਂਸ ਤੇ ਕਿੱਲੀ ਪਾਈ ਆ।
ਜੀ।
ਠੀਕ ਹੈ, ਜੇ ਐਡਾ ਹੀ ਸੀਐਮ ਨੂੰ ਸਾਡੇ ਬੰਦਿਆਂ ਨਾਲ ਦੀਆਂ ਪਬਲਿਕ ਨਾਲ ਦੁੱਖ ਤਕਲੀਫ ਹੋਵੇ ਕਿ ਮੇਰੀਆਂ ਚਿੱਠੀਆਂ ਰੋਜ਼ ਸੀਐਮ ਦਫ਼ਤਰ ਜਾ ਰਹੀਆਂ ਨੇ, ਰੋਜ਼ ਮੈਂ ਲਿਖ ਰਿਹਾ, ਹਰ ਚਿੱਠੀ 'ਚ ਮੈਂ ਜ਼ਿਕਰ ਕਰਦਾ ਜੀ ਪੰਜਾਬ ਦਾ ਪੈਸਾ ਲੁੱਟ ਰਹੇ ਨੇ, ਲੁੱਟ ਰਹੇ ਨੇ।
ਜੀ। ਮੇਰੇ ਕੋਲ ਦੇਖੋ ਤਿੰਨ ਚਿੱਠੀਆਂ ਪਈਆਂ ਇਸ ਵੇਲੇ, ਤੁਸੀਂ ਤਿੰਨੇ ਹੀ ਲਿਖੀਆਂ ਮੁੱਖ ਮੰਤਰੀ ਸਾਹਿਬ ਨੂੰ, ਸ਼ਾਇਦ ਮੁੱਦੇ ਕੁਝ ਅਲੱਗ ਵੀ ਨੇ ਤੇ ਡਾਇਰੈਕਟਰ ਸਾਹਿਬ ਨਾਲ ਜਿਹੜੇ ਹੋਰ ਸੈਕਟਰੀ ਸਾਹਿਬ ਨੇ, ਨਾਲ ਦੀ ਨਾਲ ਤੁਸੀਂ PSPCL ਦੇ ਜਿਹੜੇ ਚੇਅਰਮੈਨ ਸਾਹਿਬ ਹੈ ਉਹਨਾਂ ਨੂੰ ਵੀ ਲਿਖੀਆਂ।
ਦੇਖੋ ਜੀ, ਮੈਂ ਸੀਐਲ ਨੂੰ ਵੀ ਲਿਖ ਰਿਹਾ, ਮੈਂ ਵਿਜੀਲੈਂਸ ਨੂੰ ਵੀ ਲਿਖਦਾ ਜੀ, ਨਾਲ ਉਤਾਰਾ ਕਰਦਾ ਵਾਂ, ਸਾਰਿਆਂ ਨੂੰ ਕਰਦਾ।
ਜੀ।
ਔਰ ਅੱਜ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਅੰਮ੍ਰਿਤਸਰ ਵਿੱਚ ਜਿਹੜੇ ਇਹਨਾਂ ਨੇ ਐਮਟੀਪੀ ਲਾਏ ਨੇ ਮੇਹਰਬਾਨ ਔਰ ਏਟੀਪੀ ਲਾਏ ਵਜ਼ੀਰ ਰਾਜ, ਮੇਹਰਬਾਨ ਦੀ ਮਿਹਰਬਾਨੀ ਔਰ ਵਜ਼ੀਰ ਰਾਜ ਦੇ ਜਿਹੜੇ ਰਾਜ ਨੇ, ਇਹਨਾਂ ਚਿੱਠੀਆਂ 'ਚ ਮੈਂ ਖੋਲ੍ਹ ਕੇ ਰੱਖੇ ਨੇ ਜੀ।
ਜੀ, ਜੀ।
ਪਰ ਕੋਈ ਅਫਸਰ ਇਹਨਾਂ ਦੇ ਰਾਜ ਜਿਹੜਾ ਵਾ ਉਜਾਗਰ ਹੀ ਨਹੀਂ ਕਰਦਾ, ਸਭ ਦੇ ਸਭ ਢੱਕ ਦਿੰਦੇ ਨੇ।
ਜੀ, ਮਤਲਬ ਤੁਹਾਡੀ ਸ਼ਿਕਾਇਤ ਤੇ ਕਾਰਵਾਈ ਕੋਈ ਨਹੀਂ ਹੁੰਦੀ। ਮਤਲਬ ਕਦੀ ਤੁਹਾਨੂੰ ਕਦੀ ਡਿਪਾਰਟਮੈਂਟ ਨੇ ਜਾਂ ਤੁਸੀਂ ਵਿਜੀਲੈਂਸ ਨੂੰ ਵੀ ਸ਼ਿਕਾਇਤਾਂ ਕਰਦੇ ਹੋ, ਕਦੀ ਬੁਲਾਇਆ ਤੁਹਾਨੂੰ ਵੀ ਆਓ ਵੀ ਪ੍ਰਥਮੇਸ਼ ਜੀ ਤੁਹਾਡਾ ਕੀ ਗ੍ਰੀਵੈਂਸਿਸ ਹੈ?
ਦੇਖੋ ਜੀ, ਅਕਸਰ ਹੁੰਦਾ ਜੀ, ਬੁਲਾਉਂਦੇ ਨੇ, ਬੁਲਾ ਕੇ ਜੀ ਬਿਆਨ ਲਿਖ ਦਿਓ ਜੀ, ਵਿਜੀਲੈਂਸ ਕਹਿੰਦੀ ਜੀ ਬਿਆਨ ਲਿਖ ਦਿਓ।
ਹਾਂਜੀ।
ਪਿੱਛੇ ਜੀ ਵੀ ਮੈਂ ਇੱਕ ਬਿਆਨ ਦਿੱਤੇ ਜੀ, ਉਹ ਮੈਨੂੰ ਬਾਅਦ ਚ ਪਤਾ ਲੱਗਾ ਉਹ ਡੀਐਸਪੀ ਬਦਲ ਗਿਆ ਜੀ।
ਨਹੀਂ ਤੇ ਤੁਹਾਡੇ ਕੋਲ ਤੁਸੀਂ ਕੋਈ ਉਹਨਾਂ ਨੂੰ ਬਿਆਨ ਹੀ ਦਿੰਦੇ ਹੋ ਜਾਂ ਕੋਈ ਸਬੂਤ ਵੀ ਦੇ ਕੇ ਆਉਂਦੇ ਹੋ ਨਾਲ ਉਹਨਾਂ ਨੂੰ?
ਦੇਖੋ ਜੀ, ਮੈਂ ਤੇ ਨਾਲ ਸਬੂਤ ਵੀ ਦਿੰਦਾ, ਈਵਨ ਸਬੂਤ ਮੈਂ ਇਸ ਤੋਂ ਵੱਧ ਵਿਜੀਲੈਂਸ ਨੂੰ ਜਿੱਦਾਂ ਕਹਿ ਲਓ ਕਿ ਪਲਿਆ ਪਲਾਇਆ ਬੱਚਾ ਮਿਲ ਜਾਂਦਾ ਤੇ ਮਾਂ ਖੁਸ਼ ਹੋ ਜਾਂਦੀ ਆ ਕਿ ਮੈਨੂੰ ਬੱਚਾ ਮਿਲ ਗਿਆ।
ਜੀ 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 ਜੀ
ਮੈਂ ਇਹਨਾਂ ਨੂੰ ਪ੍ਰੂਫ ਦਿੰਦਾ ਕਿ ਇੱਕ ਆਈਏਐਸ ਅਫਸਰ ਉਹ ਲਿਖਦਾ ਇਹਨਾਂ ਬੰਦਿਆਂ ਦੇ ਖਿਲਾਫ ਕਿ ਇਹ ਮੇਰੇ ਬੰਦੇ ਜਿਹੜੇ ਆ ਕੰਮ ਖਰਾਬ ਕਰ ਰਹੇ ਨੇ, ਆਪਣੀ ਡਿਊਟੀ 'ਚ ਕੋਤਾਹੀ ਵਰਤ ਰਹੇ ਨੇ, ਜਾਲੀ ਐਨਓਸੀਆਂ ਇਹਨਾਂ ਨੇ ਦੇ ਦਿੱਤੀਆਂ, ਜਾਲੀ ਤਨਖਾਹਾਂ ਇਹਨਾਂ ਨੇ ਕਰਤੀਆਂ, ਡਿਸਮਿਸ ਤੱਕ ਇਹਨਾਂ ਦਾ ਬੰਦਾ ਹੋ ਗਿਆ।
ਜੀ ਨਹੀਂ, ਉਹ ਜਾਲੀ ਐਨਓਸੀ ਦੀ ਤੁਸੀਂ ਜਿਹੜੀ ਗੱਲ ਕਰਦੇ ਹੋ, ਉਹਦਾ ਕੋਈ ਸਬੂਤ, ਕੋਈ ਪ੍ਰੂਫ ਤੁਸੀਂ ਦਿੱਤਾ ਜੀ ਜਾਲੀ ਐਨਓਸੀ?
ਪਰ ਦੇਖੋ ਜੀ, ਮੈਂ ਦਿੱਤਾ ਇਹਨਾਂ ਨੂੰ ਪਿੱਛੇ ਜੇ ਇੱਕ ਮੁੱਦਾ।
ਨਹੀਂ, ਤੁਸੀਂ ਮੇਰੇ ਚੈਨਲ ਤੇ ਅੱਜ ਨਹੀਂ ਐਨਓਸੀ ਦਾ ਇਸ ਵੇਲੇ ਨਹੀਂ ਪਿਆ ਹੋਇਆ ਕੋਈ ਵੀ, ਤੁਸੀਂ ਜਿਹਦੇ ਤੁਸੀਂ ਕਹਿ ਸਕੀਏ ਦੇਖੋ ਪ੍ਰਥਮੇਸ਼ ਜੀ, ਕੋਈ ਵੀ ਅਸੀਂ ਕਿਸੇ ਤੇ ਆਰੋਪ ਲਗਾਉਂਦੇ ਨਾ ਜੀ, ਇੱਕ ਉਹਦੇ ਆਧਾਰ 'ਤੇ।
ਦੇਖੋ
ਹੁਣ ਅਸੀਂ ਗੱਲ ਕਰਾਂਗੇ ਅੱਜ ਉਸ ਚੀਜ਼ ਦੀ ਜਿਹੜਾ ਤੁਸੀਂ ਮੁੱਦਾ ਲੈ ਕੇ ਆਏ ਹੋ। ਤੁਹਾਡੇ ਦੋ ਮੁੱਦੇ ਨੇ ਅੱਜ। ਇੱਕ ਤੁਹਾਡਾ ਮੁੱਦਾ ਹੈ ਕਿ ਗੋਲਡਨ ਗੇਟ ਦੇ ਕੋਲ ਹੋਟਲ ਬਣ ਰਿਹਾ ਜਿਹਦੇ ਉੱਪਰੋਂ ਹਾਈ ਟੈਂਸ਼ਨ ਵਾਇਰ ਨਿਕਲ ਰਹੀਆਂ ਤੇ ਇਹਨਾਂ ਨੇ ਪੈਸੇ ਲਏ ਉੱਥੋਂ, ਜੋ ਤੁਹਾਡਾ ਆਰੋਪ ਹੈ। ਹੁਣ ਲਏ ਕਿ ਨਹੀਂ ਲਏ, ਇਹ ਤੇ ਜਾਂਚ ਤੋਂ ਬਾਅਦ ਸਾਬਤ ਹੋਏਗਾ। ਦੂਸਰੀ ਤੁਸੀਂ ਜਿਹੜੀ ਕੰਪਲੇਂਟ ਲੈ ਕੇ ਆਏ ਹੋ, ਉਹ ਤੁਹਾਡੀ ਕੰਪਲੇਂਟ ਹੈ ਜਿਹੜੀ ਜੇਲ੍ਹ ਦੇ ਕੋਲ, ਸੈਂਟਰਲ ਜੇਲ੍ਹ ਅੰਮ੍ਰਿਤਸਰ ਦੇ ਕੋਲ ਫਤਿਹਪੁਰ ਰੋਡ ਤੇ ਕਲੋਨੀ ਬਣ ਰਹੀ ਹੈ। ਤੁਹਾਡੀਆਂ ਇਸ ਦੋ ਮੇਨ ਕੰਪਲੇਂਟ ਹੈ। ਮੈਂ ਚਾਹਾਂਗਾ ਅਸੀਂ ਮੇਨ ਫੋਕਸ ਇਹਦੇ ਤੇ ਕਰੀਏ ਕਿਉਂਕਿ ਅਦਰਵਾਈਜ਼ ਖਿਚੜੀ ਪੱਕ ਜਾਊਗੀ ਨਾ ਤੁਸੀਂ।
ਦੇਖੋ ਜੀ, ਜਿਹੜੀਆਂ ਇਹ ਕੰਪਲੇਂਟਾਂ ਨੇ ਇੱਕ ਤੇ ਪਹਿਲੀ ਗੱਲ ਕਿ ਦੇਖੋ ਹਾਈ ਵੋਲਟੇਜ ਤਾਰਾਂ ਉੱਥੋਂ ਗੇਟ ਤੋਂ ਲੰਘ ਰਹੀਆਂ ਨੇ। ਇਸ ਸੰਬੰਧ ਵਿੱਚ ਮੈਂ ਇਹਨਾਂ ਦੇ ਏਟੀਪੀ ਵਜ਼ੀਰ ਰਾਜ ਨੂੰ ਔਰ ਐਮਟੀਪੀ ਮੇਹਰਬਾਨ ਨੂੰ ਵੀ ਦੱਸਿਆ ਕਿ ਤੁਸੀਂ ਇਹ ਹੋਟਲ ਕਿਸ ਤਰ੍ਹਾਂ ਬਣ ਗਿਆ ਕੀ ਤੁਹਾਨੂੰ ਪੈਸੇ ਲੈਣ ਦਾ ਹੀ ਪਤਾ? ਮੈਂ ਤੇ ਇਹਨਾਂ ਨੂੰ ਈਵਨ ਇਹ ਵੀ ਕਿਹਾ ਕਿ
ਨਹੀਂ, ਤੁਸੀਂ ਆਰੋਪ ਲਗਾ ਦਿੰਦੇ ਹੋ ਪੈਸੇ। ਦੇਖੋ, ਮੰਨ ਲਓ ਕੋਈ, ਦੇਖੋ ਮੇਰੀ ਗੱਲ ਸੁਣੋ, ਦੋ ਬੰਦੇ ਹੁੰਦੇ, ਇੱਕ ਪੈਸੇ ਲੈਣ ਵਾਲਾ, ਇੱਕ ਦੇਣ ਵਾਲਾ। ਤੁਹਾਨੂੰ ਕਿਸੇ ਨੇ ਦੱਸਿਆ ਜਾਂ ਦੇਣ ਵਾਲੇ ਨੇ ਦੱਸਿਆ ਵੀ ਅਸੀਂ ਪੈਸੇ ਦਿੱਤੇ? ਲੈਣ ਵਾਲਾ ਤੇ ਕਦੀ ਨਹੀਂ ਦੱਸੂਗਾ।
ਭੰਡਾਰੀ ਸਾਹਿਬ, ਮੈਂ ਤੁਹਾਨੂੰ ਇੱਕ ਛੋਟੀ ਜੀ ਸਾਡੇ ਪੰਜਾਬ ਦੀ ਐਗਜ਼ਾਮਪਲ ਦੇ ਦਿੰਦਾ। ਸਾਡੀ ਸਰਕਾਰ ਨੇ ਔਰਤਾਂ ਦਾ ਕਿਰਾਇਆ ਜਿਹੜਾ ਸਰਕਾਰੀ ਬੱਸਾਂ 'ਚ ਮਾਫ ਕੀਤਾ। ਠੀਕ ਹੈ ਬੰਦਿਆਂ ਕੋਲ ਪੈਸੇ ਲੈਂਦੇ ਨੇ। ਤੁਸੀਂ ਅਕਸਰ ਵੇਖ ਲਓ, ਉਹ ਬੱਸ ਵਾਲਾ ਜਿੱਥੇ ਚਾਰ ਜਨਾਨੀਆਂ ਖੜੀਆਂ ਫਰੀ ਦੀ ਵੇਖ ਲੈਂਦਾ, ਬੱਸ ਹੀ ਨਹੀਂ ਰੋਕਦਾ।
ਨਹੀਂ ਚਲੋ, ਉਹ ਅਲੱਗ ਹੈ, ਉਹ ਐਗਜ਼ਾਮਪਲ ਨਹੀਂ। ਮੇਰਾ ਸਵਾਲ ਤੁਸੀਂ ਦੇਖੋ, ਮੇਰਾ ਸਵਾਲ ਇਹ ਹੈ, ਤੁਸੀਂ ਕਿਹਾ ਵੀ ਆਰੋਪ ਲਾਏ ਵੀ ਪੈਸੇ ਲਏ ਉਹਨਾਂ ਨੇ, ਠੀਕ ਹੈ ਜੀ। ਇਹ ਦੇਖੋ, ਇਹ ਤੁਸੀਂ ਕੋਈ ਪਹਿਲੇ ਬੰਦੇ ਨਹੀਂ ਹੋ, ਪਹਿਲੇ ਸਾਰੇ ਆਰੋਪ ਲੱਗਦੇ ਨੇ ਐਮਟੀਪੀ ਡਿਪਾਰਟਮੈਂਟ ਦੇ ਉੱਤੇ ਵੀ ਇਹਨਾਂ ਨੇ ਪੈਸੇ ਲੈ ਲੈ ਕੇ ਉਸਾਰੀਆਂ ਕਰ ਦਿੱਤੀਆਂ। ਪਰ ਮੈਂ ਤੁਹਾਨੂੰ ਇਸ ਕਰਕੇ ਪੁੱਛ ਰਿਹਾ ਵੀ ਤੁਹਾਨੂੰ ਕਿਸੇ ਨੇ ਦੱਸਿਆ ਵੀ ਇਹਨਾਂ ਨੇ ਸਾਡੇ ਕੋਲ ਪੈਸੇ ਲਏ?
ਦੇਖੋ ਜੀ, ਦੱਸਿਆ ਵੀ, ਦੱਸਣ ਵਾਲੇ ਦੱਸਦੇ ਵੀ ਨੇ। ਉਹ ਤੁਹਾਨੂੰ ਵੀ ਪਤਾ ਇਹਨਾਂ ਦਾ ਅੱਜ ਕੱਲ ਰੇਟ ਕੀ ਚੱਲ ਰਿਹਾ, ਕੋਈ ਲੁਕਿਆ ਤੇ ਨਹੀਂ ਕਿਸੇ ਤੋਂ।
ਨਹੀਂ, ਉਹ ਕਹਿੰਦੇ ਵੀ ਇੱਕ ਲੈਂਟਰ ਪਾਉਣ ਦਾ 5, 10, 20 ਲੱਖ ਰੁਪਏ ਲੈਂਦੇ।
ਭੰਡਾਰੀ ਸਾਹਿਬ, ਮੈਨੂੰ ਇੱਕ ਚੀਜ਼ ਦੱਸੋ।
ਨਹੀਂ, ਇਹ ਸੱਚ ਹੈ?
ਇਹ ਬਿਲਕੁਲ ਸੱਚ ਹੈ ਜੀ। ਦੇਖੋ ਨਾ, ਜਦੋਂ ਪਤਾ ਬੰਦੇ ਨੂੰ ਕਿ ਇਹਦੇ ਤੋਂ ਹਾਈ ਟੈਨਸ਼ਨ ਤਾਰਾਂ ਨਿਕਲ ਰਹੀਆਂ ਨੇ, ਕੱਲ ਨੂੰ ਜਦੋਂ ਹੋਟਲ ਬਣ ਗਿਆ ਸ਼ਿਕਾਇਤ ਵੀ ਹੋਣੀ ਹੈ ਸਾਡੇ ਗੱਲ ਪੰਗਾ ਵੀ ਪੈਣਾ। ਇਹ ਤੇ ਪਹਿਲਾਂ ਹੀ ਹੋਟਲਾਂ ਵਾਲਿਆਂ ਨੂੰ ਤਿਆਰ ਕਰਕੇ ਰੱਖਦੇ ਨੇ ਜੀ, ਤੇਰੀ ਸ਼ਿਕਾਇਤ ਹੋਣੀ ਹੈ, ਸਾਨੂੰ ਡਰਾਮਾ ਵੀ ਕਰਨਾ ਪੈਣਾ, ਢਾਣਾ ਵੀ ਪੈਣਾ ਥੋੜਾ ਬਹੁਤਾ।
ਇਹਦੇ ਇੱਕ ਪ੍ਰਥਮੇਸ਼ ਜੀ, ਇਹਦੇ ਨਾਲ ਹੀ ਜੁੜਿਆ ਸਵਾਲ। ਦੇਖੋ, ਕੱਲ ਇੱਕ ਕੋਤਵਾਲੀ ਦੇ ਕੋਲ ਸਵੇਰਾ ਹੋਟਲ ਹੈ ਸ਼ਾਇਦ, ਉਹ ਜਿਹੜਾ 9 ਮੰਜ਼ਲਾ, ਉਹਦੇ ਖਿਲਾਫ ਤਾਂ ਕਰਤਾ ਜੀ ਸੈਕਟਰੀ ਸਾਹਿਬ ਨੇ ਵੀ ਜੀ ਇਹਦੇ ਤੇ FIR commissioner ਸਾਹਿਬ ਨੂੰ ਕਹਿਤਾ ਵੀ ਹੋਰ ਕਿਹੜੇ ਕਿਹੜੇ ਬੰਦੇ ਜਿਹੜੇ ਜ਼ਿੰਮੇਦਾਰ ਨੇ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏ। ਤੇ ਵੀ ਤੁਹਾਨੂੰ ਵੀ ਕੀ ਇਕੱਲਾ ਹੀ ਇੱਕ, ਤੁਸੀਂ ਤੇ ਬਹੁਤ ਸਾਰੇ ਸ਼ਿਕਾਇਤਾਂ ਕਰਦੇ।
ਇੱਕੋ ਹੀ ਸਰਕਾਰ ਨੇ ਉਸ ਬੰਦੇ ਨਾਲ, ਮੈਂ ਤੇ ਇਹ ਕਹਾਂਗਾ ਮੇਰੀ ਕਿਸੇ ਹੋਟਲ ਵਾਲੇ ਨਾਲ ਤੇ ਨਹੀਂ ਦੁਸ਼ਮਣੀ ਜਿਹੜੇ ਮੇਰੇ ਮੁੱਦੇ ਨੇ ਮਹਿਕਮੇ ਦੇ ਨਾਲ ਨੇ, ਮਹਿਕਮੇ ਦੇ ਬੰਦਿਆਂ ਦੇ ਖਿਲਾਫ ਆ ਮੈਂ, ਕਿਸੇ ਹੋਟਲ ਵਾਲੇ। ਪਰ ਇਹਨਾਂ ਨੇ ਸਾਬਤ ਕਰਤਾ ਕਿ ਅਸੀਂ ਧੱਕਾ ਕਰਨ ਤੇ ਆਈਏ ਤੇ ਇੱਕ ਬੰਦੇ ਨਾਲ ਧੱਕਾ ਕਰ ਸਕਦੇ ਹਾਂ, ਔਰ ਇਹਨਾਂ ਨੇ ਕਰਕੇ ਵੀ ਦਿਖਾਤਾ। ਉਹਦੇ ਤੇ ਇਹਨਾਂ ਨੇ FIR ਲਈ ਲਿਖਤਾ। ਕੀ ਆਪਣੇ ਬੰਦਿਆਂ ਤੇ FIR ਕਰਵਾਉਣਗੇ?
ਨਹੀਂ, ਉਹ ਕਹਿੰਦੇ, ਮੇਰੀ ਸੀਈਓ ਸਾਹਿਬ ਨਾਲ ਗੱਲ ਹੋਈ ਸੀ, ਕਹਿੰਦੇ ਵੀ ਅਸੀਂ ਦੇਖੋ ਉਹਨਾਂ ਨੇ ਸਾਰੀ ਡਿਟੇਲ ਮੰਗ ਰਹੀ ਹੈ ਵੀ ਕਿਹੜਾ ਬੰਦਾ ਹੈ, ਜਿਹੜਾ ਫਾਇਰ ਸੇਫਟੀ ਅਫਸਰ ਕੌਣ ਹੈ ਜਿਹਨੇ NOC ਜਾਰੀ ਕੀਤੀ, ਉਹ ਕਿਹੜੇ ਬੰਦੇ ਨੇ ਜਿਹੜੀ ਚਿੱਠੀਆਂ ਲਿਖਦੇ ਰਹੇ, ਬਕਾਇਦਾ ਹੁੰਦਾ ਰਿਹਾ।
ਗੱਲ ਤੁਹਾਡੇ ਵਾਲੀ ਕਿ ਕਹਿਣ 'ਚ ਤੇ ਕਰਨ 'ਚ ਬਹੁਤ ਫਰਕ ਆ। ਇਹਨਾਂ ਕੋਲ ਇੱਕ ਜਿਹੜਾ 61 ਲੱਖ ਤਨਖਾਹਾਂ ਦਾ ਮੁੱਦਾ ਅਸੀਂ ਚੁੱਕਿਆ ਸੀ, ਉਹਦੀ ਤੇ ਵਿਜੀਲੈਂਸ ਨੇ ਵੀ ਜਾਂਚ ਕਰ ਲਈ, ਪੁਲਿਸ ਕਮਿਸ਼ਨਰ ਨੇ ਵੀ ਕਰ ਲਈ।
ਨਹੀਂ, ਉਹਦੇ 'ਚ ਮੈਨੂੰ ਇੱਕ ਜਾਂਚ ਪਤਾ ਲੱਗੀ ਵੀ, ਜੋ ਪਤਾ ਨਹੀਂ ਉਹ ਸੱਚ ਹੈ ਕਿ ਨਹੀਂ, ਮੈਂ ਕਮਿਸ਼ਨਰ ਸਾਹਿਬ ਨਾਲ ਗੱਲ ਕਰਾਂਗਾ ਉਹਨੂੰ ਲੈ ਕੇ, ਕਿ ਇੱਕ ਜਿਹੜਾ ਮੇਨ ਅਕਿਊਜ਼ ਸੀਗਾ, ਜਿਹੜਾ ਜਿਹਨੇ ਆਪਣੀ ਪਤਨੀ ਦੇ ਨਾਂ ਤੇ ਪੈਸੇ ਪਵਾਏ ਸਨ, ਕਹਿੰਦੇ ਉਹਨੂੰ ਪ੍ਰਮੋਟ ਕੀਤਾ ਜਾ ਰਿਹਾ ਬੰਦੇ ਨੂੰ। ਹੈ ਕੋਈ ਇਸ ਤਰ੍ਹਾਂ ਦੀ ਗੱਲ ਤੁਹਾਡੇ ਨੋਟਿਸ ਹੈ?
ਦੇਖੋ ਜੀ, ਇਹ ਤੇ ਮੇਰੀ ਨੌਲੇਜ 'ਚ ਵੀ ਆਇਆ ਸੀਗਾ ਮੁੱਦਾ ਕਿ ਉਹਨੂੰ ਪ੍ਰਮੋਟ ਕਰ ਰਹੇ ਨੇ।
ਜੀ।
ਉਹਦੇ 'ਚ ਸਾਫ਼-ਸਾਫ਼ ਕਲੀਅਰ ਕੱਟ ਜਿਹੜਾ ਵਾ ਪੁਲਿਸ ਨੇ ਇਨਕੁਆਇਰੀ ਕਰਕੇ, ਇੱਕ IPS ਅਫਸਰ ਨੇ ਇਨਕੁਆਇਰੀ ਕਰਕੇ
ਨਹੀਂ, ਉਹ ਚਲੋ ਉਹਦੇ ਅਸੀਂ ਉਹਦੀ ਸਟੋਰੀ ਕਰ ਚੁੱਕੇ ਹਾਂ ਪੂਰੀ। ਵੇਖੋ, ਇੱਕ ਬੰਦੇ ਦਾ ਨਾਂ ਆਇਆ, ਐਮਟੀਪੀਆਂ ਦੇ ਦੋ ਨਾਂ ਆਏ, ਉਹ ਪੂਰੀ ਸਟੋਰੀ ਕੀਤੀ ਹੈ।
ਆਇਆ।
ਮੇਰਾ ਸਵਾਲ ਹੈ ਕਿ ਉਹ ਬੰਦੇ ਨੂੰ ਪ੍ਰਮੋਟ ਕਰ ਰਹੇ? ਜੇ ਉਹ ਕਰ ਰਹੇ, ਦੇਖੋ, ਜੇ ਉਹ ਉਹਨੂੰ ਪ੍ਰਮੋਟ ਕਰ ਰਹੇ ਨੇ ਤੇ ਫਿਰ ਇਹ ਬੜੀ ਵੱਡੀ ਕਨਸਪੀਰੇਸੀ ਹੈ, ਬੜਾ ਵੱਡਾ ਸ਼ੜਯੰਤਰ ਹੈ ਵੀ।
ਦੇਖੋ ਜੀ, ਸ਼ਡਯੰਤਰ ਤੇ ਇਹ ਹੀ ਹੈ ਕਿ ਅੱਜ ਤੱਕ ਇਹਨਾਂ ਨੇ ਉਹ 'ਤੇ ਪਰਚਾ ਹੀ ਨਹੀਂ ਦਰਜ ਕਰਾਇਆ ਕਿਸੇ ਤੇ ਵੀ, ਕੋਈ ਲੱਭਾ ਹੀ ਨਹੀਂ ਕਿ ਕੌਣ ਬੰਦਾ ਹੈ ਕੌਣ ਨਹੀਂ।
ਨਹੀਂ, ਤੁਸੀਂ
ਅੱਜ ਤੱਕ ਕਰੇ ਤੁਸੀਂ FIR ਲਈ ਲਿਖੋ।
ਤੇ ਤੁਸੀਂ ਮਾਨ ਸਾਹਿਬ ਨੂੰ ਫਿਰ ਕਹੋ ਨਾ ਵੀ ਮਾਨ ਸਾਹਿਬ ਨੂੰ ਦੱਸੋ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ।
ਦੇਖੋ ਜੀ, ਮੈਂ ਤੇ ਮਾਨ ਸਾਹਿਬ ਨੂੰ ਚਿੱਠੀਆਂ ਲਿਖ ਸਕਦਾ ਜਾਂ ਤੇ ਮਾਨ ਸਾਹਿਬ ਮੈਨੂੰ ਵੀ ਕਿਤੇ, ਮੈਂ ਅਪੀਲ ਕਰਦਾ ਵਾਂ, ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਅਸੀਂ ਜਿਹੜੀ ਲੋਕਾਂ ਦੇ ਸੁਣ ਕੇ NOC free ਕਰਤੀ ਆ, ਕਿਤੇ ਮੈਨੂੰ ਵੀ ਸੁਣ ਲਓ, ਮੇਰੇ ਨਾਲ ਚੱਲਣ, ਕੋਈ ਬੰਦਾ ਭੇਜ ਦੇਣ ਇਹਨਾਂ ਨੂੰ। ਮੈਂ ਇੰਨੇ ਕੁ ਹੋਟਲ ਦੱਸ ਦਿੰਦਾ ਕਿ ਹੋ ਸਕਦਾ ਕਾਰਪੋਰੇਸ਼ਨ ਨੂੰ ਅੰਮ੍ਰਿਤਸਰ ਵਿੱਚੋਂ ਹੀ, ਮੈਂ ਦਾਅਵੇ ਨਾਲ ਕਹਿੰਦਾ ਜੀ, ਕਰੋੜ 2 ਕਰੋੜ ਰੁਪਈਆ ਮੈਂ ਹੀ ਇਕੱਠਾ ਕਰ ਦਿੰਦਾ।
ਨਹੀਂ ਨਹੀਂ, ਇਹ ਦੇਖੋ ਪ੍ਰਮੀਤ ਜੀ, ਇਹ ਕਿੰਨਾ ਕੁ ਸੱਚ ਹੈ ਵੀ ਅਫਸਰ ਕਹਿੰਦੇ ਵੀ ਮਾਲਾ ਮਾਲ ਹੋ ਗਏ ਤੇ ਕਾਰਪੋਰੇਸ਼ਨ ਜਿਹੜੀ ਕੰਗਾਲ ਹੋ ਗਈ?
ਦੇਖੋ ਜੀ, ਅੱਜ ਦੀ ਡੇਟ 'ਚ ਇਹਨਾਂ ਅਫਸਰਾਂ ਦੀਆਂ ਕੋਠੀਆਂ ਦੇਖ ਲਓ ਕਿੱਡੀਆਂ ਕਿੱਡੀਆਂ ਵੱਡੀਆਂ ਨੇ, ਇਹਨਾਂ ਦੇ ਬੱਚੇ ਬਾਹਰ ਨੇ, ਇਹਨਾਂ ਦੀਆਂ ਗੱਡੀਆਂ ਵੇਖ ਲਓ, ਇਹ ਕਿੱਥੋਂ ਆ ਰਿਹਾ ਇਹਨਾਂ ਕੋਲ ਪੈਸਾ?
ਜੀ ਜੀ, ਮਤਲਬ ਇਹਦਾ ਮਤਲਬ ਇਹ ਸਿਰਫ ਅੰਮ੍ਰਿਤਸਰ 'ਚ ਹੀ ਹੈ ਜਾਂ ਪੂਰੇ ਪੰਜਾਬ 'ਚ ਹੈ?
ਦੇ ਪੂਰੇ ਪੰਜਾਬ 'ਚ ਹੀ ਰਚਿਆ। ਮੈਂ ਤਾਂ ਕਹਾਂਗਾ ਜੀ, ਇਹਨਾਂ ਦੇ ਕੀ ਸੈਕਟਰੀ ਸਾਹਿਬ ਜਾਂ ਡਾਇਰੈਕਟਰ ਸਾਹਿਬ ਨੂੰ ਨਹੀਂ ਪਤਾ ਕੀ ਕੁਝ ਹੋ ਰਿਹਾ। ਈਵਨ ਜਦੋਂ ਮੈਂ ਐਤਕੀ ਇਹ ਕੰਪਲੇਂਟ ਲੈ ਕੇ ਗਿਆ ਤੇ ਇਹਨਾਂ ਦੇ ਡਾਇਰੈਕਟਰ ਸਾਹਿਬ ਦਾ ਮੈਨੂੰ ਸਵਾਲ ਸੀ ਕਿ ਯਾਰ ਅੰਮ੍ਰਿਤਸਰ 'ਚ ਤੁਸੀਂ ਕਿਉਂ ਨਹੀਂ ਕੰਪਲੇਂਟ ਦਿੰਦੇ?
ਹਾਂ,
ਤੇ ਮੈਂ ਅੱਗੋਂ ਉਹਨਾਂ ਨੂੰ ਕਿਹਾ ਜੀ ਦੇਖੋ, ਜੇ ਅੰਮ੍ਰਿਤਸਰ 'ਚ ਸੁਣਵਾਈ ਹੁੰਦੀ ਹੋਵੇ ਤੇ ਤੁਹਾਡੀ ਲੋੜ ਹੀ ਨਾ ਪਵੇ ਸਾਨੂੰ।
ਪਰ ਦੇਖੋ, ਇਹ ਵੀ ਬਹੁਤ ਵੱਡਾ ਸਵਾਲ ਹੈ, ਸੀਐਮ ਸਾਹਿਬ ਨੂੰ ਵੀ ਧਿਆਨ ਦੇਣਾ ਚਾਹੀਦਾ ਵੀ ਇੱਕ ਬੰਦਾ ਜਦੋਂ ਕੰਪਲੇਂਟ ਲੈ ਕੇ ਜਾਂਦਾ ਤੇ ਅਫਸਰ ਦਾ ਕੰਮ ਹੈ ਉਹਦੀ ਸ਼ਿਕਾਇਤ ਲੈਣਾ, ਉਹਦੀ ਗੱਲ ਸੁਣਨਾ, ਨਾ ਕਿ ਉਹਨੂੰ ਸਵਾਲ ਪੁੱਛਣਾ ਯਾਰ ਤੂੰ ਅੰਮ੍ਰਿਤਸਰ ਕਿਉਂ ਨਹੀਂ ਕੰਪਲੇਂਟ ਦਿੰਦਾ। ਕਿਸੇ ਦਾ ਸਿਰ ਤਾਂ ਭਾਵੇਂ ਨਹੀਂ ਹੋਇਆ ਵੀ ਇੱਥੋਂ ਬੰਦਾ ਆਪਣੀ ਕਿਰਾਇਆ ਖਰਚ ਕਰੇ ਤੇ ਚੰਡੀਗੜ੍ਹ ਜਾਵੇ ਤੇ ਚੰਡੀਗੜ੍ਹ ਜਾ ਕੇ ਤੇ ਜੇ ਇੱਥੇ ਕੁਛ ਹੁੰਦਾ, ਹੋ ਸਕਦਾ ਉਹਦੀ ਵਿਚਾਰੇ ਦੀ ਕੋਈ ਸੁਣਵਾਈ ਨਾ ਕਰਦਾ ਹੋਵੇ।
ਹੁਣ ਸਵੇਰਾ ਹੋਟਲ 'ਚ ਦੇਖ ਲਓ ਜੀ, ਉਹਦੇ 'ਚ ਤੇ ਫਾਇਰ ਅਫਸਰ ਨੂੰ ਇਹਨਾਂ ਨੇ ਕਰਤਾ, ਜਦ ਕਿ ਜਿਹੜੀ ਮੈਂ ਹਾਈ ਵੋਲਟੇਜ ਤਾਰਾਂ ਵਾਲੀ ਸ਼ਿਕਾਇਤ ਲੈ ਕੇ ਆਇਆ, ਇਹਦੇ 'ਚ ਵੀ ਇਹਨੂੰ ਫਾਇਰ ਸਰਟੀਫਿਕੇਟ ਮਿਲਿਆ, ਤਾਰਾਂ ਵੀ ਨਿਕਲ ਰਹੀਆਂ, ਇਹਨੂੰ NOC ਵੀ ਦਿੱਤਾ।
ਜੀ। ਕਹਿੰਦੇ ਐਨਓਸੀ ਵੀ ਮਿਲਿਆ ਜੀ ਇਹਨੂੰ। ਵੈਸੇ ਇਹਨੂੰ ਲੈ ਕੇ ਮੈਂ ਜਿਹੜੇ ਤੁਸੀਂ ਜਿਹੜੇ ਮੇਹਰਬਾਨ ਸਿੰਘ ਨੇ ਐਮਟੀਪੀ, ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਮੈਂ ਇਸ ਵੇਲੇ ਕਾਰ ਚਲਾ ਰਿਹਾ ਤੇ ਤੁਹਾਡੇ ਨਾਲ ਬਾਅਦ ਚ ਗੱਲ ਕਰਾਂਗਾ। ਮੈਂ ਕੋਸ਼ਿਸ਼ ਕਰਾਂਗਾ ਉਹਨਾਂ ਨਾਲ ਦੁਬਾਰਾ ਗੱਲ ਕਰਨ ਦੀ। ਵੈਸੇ ਜੋ ਮੇਰੀ ਜਾਣਕਾਰੀ ਹੈ ਕਿ ਇਸ ਨੂੰ ਲੈ ਕੇ ਇਹਨਾਂ ਨੇ FIR ਕਰਨ ਦੇ ਵੀ ਆਦੇਸ਼ ਜਾਰੀ ਕੀਤੇ ਨੇ, ਉਹਦੇ ਤੇ ਵੀ ਮੈਂ ਅਫਸਰਾਂ ਨਾਲ ਗੱਲ ਕਰਕੇ ਤੇ ਹੁਣੇ ਇਸੇ ਵੀਡੀਓ 'ਚ ਹੀ ਕਲੀਅਰ ਕਰ ਦਿਆਂਗਾ। ਤੇ ਦੂਸਰੀ ਜਿਹੜੀ ਹੈ, ਉਹ ਤੁਸੀਂ ਪਹਿਲੇ ਵੀ ਸ਼ਿਕਾਇਤ ਕੀਤੀ ਸੀ ਜਿਹੜੀ ਕਲੋਨੀ ਬਣ ਰਹੀ ਹੈ।
ਦੇਖੋ ਜੀ, ਜਿਹੜੀ ਕਲੋਨੀ ਬਣ ਰਹੀ ਉਹਦੀ ਮੈਂ ਸ਼ਿਕਾਇਤ ਆਲਰੇਡੀ DGP ਨੂੰ ਵੀ ਕਰ ਚੁੱਕਾ। ਅੱਜ ਹੀ ਮੈਨੂੰ ਮੈਸੇਜ ਆਇਆ ਕਿ ਪੁਲਿਸ ਕਮਿਸ਼ਨਰ ਨੂੰ ਜਿਹੜੀ ਉਹ ਮਾਰਕ ਕਰਤੀ ਗਈ ਹੈ।
ਜੀ ਜੀ,
ਠੀਕ ਹੈ, ਬਾਕੀ ਮਹਿਕਮੇ ਵੱਲੋਂ ਇਹ ਕੋਈ ਕਲੋਨੀ ਬੰਦ ਨਹੀਂ ਕੀਤੀ ਗਈ। ਅੱਜ ਦੀ ਡੇਟ 'ਚ ਵੀ ਉੱਥੇ ਉਹਦਾ ਕੰਮ ਚੱਲ ਰਿਹਾ, ਕੰਧਾਂ ਬਣ ਰਹੀਆਂ ਨੇ, ਸਭ ਕੁਝ ਹੋ ਰਿਹਾ। ਈਵਨ ਮੈਨੂੰ ਤੇ ਇੱਥੋਂ ਤੱਕ ਵੀ ਪਤਾ ਲੱਗਾ ਕਿ ਇਹ ਪਰਸੋਂ ਉਸ ਕੋਲੋਨਾਈਜ਼ਰ ਨੂੰ ਬਿਠਾ ਕੇ ਦਫ਼ਤਰ ਇਹ ਸੋਚ ਰਹੇ ਸੀ ਕਿ ਕਿਹੜੇ ਤਰੀਕੇ ਇਹ ਮੁੱਦਾ ਨੱਪ ਲਈਏ, ਇਹਨੂੰ ਬਿਠਾ ਲਈਏ, ਇਹਨੂੰ ਕਰ ਲਈਏ। ਇੱਥੋਂ ਤੱਕ ਗੱਲਾਂ ਹੋ ਰਹੀਆਂ ਨੇ।
ਨਹੀਂ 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 ਫਿਰ ਦੇਖੋ, ਦੋ ਚੀਜ਼ਾਂ ਨਾ ਜੀ, ਜਾਂ ਤੇ ਉਹਦੇ ਪਿੱਛੇ ਕੋਈ ਪੋਲੀਟੀਕਲ ਬੈਕ ਹੈ, ਇਹਨਾਂ ਨੂੰ ਪੋਲੀਟੀਕਲ ਪ੍ਰੈਸ਼ਰ ਹੈ, ਇਹ ਕੰਮ ਕਰਨ ਦੇਣਾ ਚਾਹੁੰਦੇ ਆ।
ਦੇਖੋ ਜੀ, ਕਾਨੂੰਨ ਅੱਗੇ ਤੇ ਕੋਈ ਪੋਲੀਟੀਕਲ ਨਹੀਂ।
ਨਹੀਂ, ਮੇਰਾ ਜਾਂ ਦੂਜੀ ਗੱਲ ਪੈਸੇ ਲੈ ਲਏ। ਨਹੀਂ, ਕਾਨੂੰਨ ਜੇ ਹੁੰਦਾ ਤੇ ਭਾਈ ਸਾਹਿਬ ਤੇ ਇੰਨੇ ਹੋਟਲ ਕਿਉਂ ਬਣ ਜਾਂਦੇ? ਕਾਨੂੰਨ ਦਾ ਦੀ ਤੇ ਇਹਨਾਂ, ਮੈਨੂੰ ਲੱਗਦਾ ਇਹਨਾਂ ਤੇ ਕਾਨੂੰਨ ਲਾਗੂ ਨਹੀਂ ਹੁੰਦਾ।
ਦੇਖੋ ਜੀ, ਦੇਖੋ
ਹਾਈ ਕੋਰਟ ਨੇ ਕਿਹਾ ਚਾਰ ਦੀਵਾਰੀ ਦੇ ਅੰਦਰ ਹੋਟਲ ਨਹੀਂ ਬਣੂਗਾ, ਉਹ 125 ਹੋਟਲ ਸੀ, ਇਹਨਾਂ 600 ਬਣਾਤਾ।
ਇਹਨਾਂ ਨੇ ਬਣਾਤੇ 600 ਬਣਾਤਾ।
ਇਹ ਕਹਿੰਦੇ ਜਾਓ ਜੋ ਕਰਨਾ ਕਰ ਲਓ, ਮਤਲਬ ਇਹਨਾਂ ਨੂੰ ਕੋਈ ਫਰਕ ਨਹੀਂ, ਕੋਈ ਅਸਰ ਨਹੀਂ।
ਔਰ ਦੇਖੋ ਜੀ, ਸੀਐਮ ਸਾਹਿਬ ਨੂੰ ਗਾਈਡ ਕਰਨ ਵਾਲੇ ਵੀ ਇਹੋ ਹੀ ਅਫਸਰ ਨੇ ਜਿਨ੍ਹਾਂ ਨੇ ਕੀਤਾ।
ਜੀ
ਤੁਸੀਂ ਇੱਕ ਚੀਜ਼ ਸਮਝੋ, ਸੀਐਮ ਸਾਹਿਬ ਕਹਿੰਦੇ ਨੇ ਕਿ ਪਾਣੀ ਪੁਲਾਂ ਥੱਲੋਂ ਨਿਕਲਣਾ।
ਜੀ
ਉਹਨਾਂ ਨੇ ਬਿਆਨ ਦਿੱਤਾ ਕਿ ਬਣਾ ਲਓ ਜੀ ਤੁਸੀਂ ਐਤਕੀ ਜਿਹੜੀ ਬਣਾਣੀ ਇਲੀਗਲ ਕਲੋਨੀ,
ਨਹੀਂ ਨਹੀਂ, ਉਹਨਾਂ ਕਿਹਾ ਜਿਹੜੀਆਂ ਪੁਰਾਣੀਆਂ ਉਹਨਾਂ ਨੂੰ ਲੀਗਲ ਕਰਨਾ ਜੀ।
ਪੁਰਾਣੀਆਂ ਇਲੀਗਲ, ਠੀਕ ਆ। ਇਹਨਾਂ ਨੇ ਅੱਜ ਹੀ ਸਵੇਰੇ ਕੰਮ ਸ਼ੁਰੂ ਕਰਵਾਤਾ ਹੋਣਾ ਜੀ, ਜਿੰਨੇ ਵੀ ਤੁਸੀਂ ਜਗ੍ਹਾ ਜੀ ਕਰ ਦਿਓ ਮਾੜੀ ਮਾੜੀ ਸ਼ੁਰੂ, ਇਹ ਕਿਹੜਾ ਕਿਸੇ ਨੂੰ ਪਤਾ ਲੱਗਣਾ, ਸਾਡੇ ਤੱਕ ਹੀ ਆਣੀ ਹੈ ਗੱਲ।
ਨਹੀਂ ਚਲੋ, ਮੈਨੂੰ ਤੁਸੀਂ ਕਹਿ ਰਹੇ ਹੋ ਵੀਡੀਓ ਵੀ ਤੁਹਾਡੇ ਕੋਲ ਹੈਗੀ ਹੈ, ਮੈਂ ਵੀਡੀਓ ਐਡੀਟਰ ਨੂੰ ਬੇਨਤੀ ਕਰਾਂਗਾ ਵੀਡੀਓ ਵੀ ਨਾਲ ਚਲਾਉਣ। ਪਰ ਚਲੋ ਸਵਾਲ ਫਿਰ ਇਹ ਖੜੇ ਹੋ ਜਾਂਦੇ ਨੇ ਵੀ ਸਰਕਾਰ ਦੀ ਮਨਸ਼ਾ ਚੰਗੀ ਹੈ, ਮੁੱਖ ਮੰਤਰੀ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ, ਕਰਪਸ਼ਨ ਨੂੰ ਨੱਥ ਪਾਉਣ ਦੀ ਕੋਸ਼ਿਸ਼ ਵੀ ਕਰ ਰਹੇ ਨੇ, ਪਰ ਕੀ ਸਰਕਾਰ ਦੀ ਮਨਸ਼ਾ ਨੂੰ ਪੂਰਾ ਨਹੀਂ ਹੋਣ ਦੇਣਾ ਚਾਹ ਰਹੇ ਇਹ ਭ੍ਰਸ਼ਟ ਅਫਸਰ? ਇਹਨਾਂ ਦੀਆਂ ਗੱਲਾਂ ਤੋਂ ਤੇ ਬਿਲਕੁਲ ਇਹੀ ਲੱਗਦਾ, ਕਿਉਂਕਿ ਲਗਾਤਾਰ ਸ਼ਿਕਾਇਤਾਂ ਕਰੀ ਜਾਂਦੇ ਆ। ਤੁਸੀਂ ਦੇਖੋ ਮੇਰੇ ਅੱਗੇ ਅੱਜ 3 ਕੰਪਲੇਂਟਾਂ ਇਹਨਾਂ ਦੀਆਂ ਪਈਆਂ ਹੋਈਆਂ, ਤੇ ਮੈਨੂੰ ਤੇ ਲੱਗਦਾ ਵੀ
ਦੇਖੋ ਜੀ,
ਸਾਨੂੰ ਸ਼ਰਮ ਆ ਗਈ ਹੈ, ਇਹਨਾਂ ਨੂੰ ਨਹੀਂ ਆਈ।
ਇੱਕ ਗੱਲੋਂ ਤਾਂ ਮੈਂ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸ਼ਹਿਰ ਚੋਂ ਇੱਕ ਬਹੁਤ ਵੱਡਾ ਕੋਹੜ ਕੱਢਤਾ ਜਿਹੜਾ ਜੁਆਇੰਟ ਕਮਿਸ਼ਨਰ ਹਰਦੀਪ ਸਿੰਘ ਨੂੰ ਬਦਲ ਕੇ।
ਨਹੀਂ ਤੁਸੀਂ ਕਿਉਂ
ਔਰ ਮੈਂ ਅੱਜ ਤੁਹਾਨੂੰ ਉਹਦੀ ਗੱਲ ਦੱਸਦਾ, ਅੱਜ ਮੈਂ ਇਹਨਾਂ ਦੇ ਕਮਿਸ਼ਨਰ ਸਾਹਿਬ ਨੂੰ ਮਿਲਣ ਗਿਆ, ਉੱਥੇ ਕੁਦਰਤੀ ਉਹਨਾਂ ਨਾਲ ਮੇਰਾ ਮੇਲ ਹੋ ਗਿਆ ਔਰ ਉਹ ਬੰਦਾ ਪੂਰੀ ਆਸ 'ਚ ਹੈ ਕਿ ਮੈਂ 3 ਮਹੀਨੇ ਬਾਅਦ ਮੇਰੀ ਸੈਟਿੰਗ ਹੈ, ਮੈਂ ਵਾਪਸ ਆ ਜਾਣਾ।
ਕੋਹੜ ਕਿਉਂ ਕਹਿ ਰਹੇ ਹੋ ਤੁਸੀਂ ਉਹਨੂੰ?
ਦੇਖੋ ਜੀ, ਜਦੋਂ ਕੰਮ ਹੀ ਕਿਸੇ ਦਾ ਨਹੀਂ ਕਰਨਾ, ਕੰਮ ਹੀ ਨਹੀਂ ਕਰਨਾ, ਕਿਸੇ ਦਾ ਫੋਨ ਹੀ ਨਹੀਂ ਚੁੱਕਣਾ। ਦੇਖੋ, ਇਹਨਾਂ ਦਾ ਕੰਮ ਹੈ ਕਿਸੇ ਵੀ ਬਿਲਡਿੰਗ ਤੇ ਕੋਈ ਇਲੀਗਲ ਬਣਦੀ ਆ, ਉੱਤੇ ਐਕਸ਼ਨ ਲੈਣਾ।
ਇਹ ਬਿਲਕੁਲ, ਇਹ ਮੈਂ ਇਹਨਾਂ ਦੀ ਗੱਲ ਨਾਲ ਸਹਿਮਤ ਹਾਂ ਕਿ ਬਹੁਤ ਸਾਰੇ ਅਫਸਰ ਜਿਹੜੇ ਆ ਉਹ ਫੋਨ ਅਟੈਂਡ ਨਹੀਂ ਕਰਦੇ ਲੋਕਾਂ ਦਾ। ਉਹਨਾਂ ਨੇ ਫੋਨ ਉਹਨਾਂ ਦਾ ਹੀ ਚੁੱਕਣਾ ਹੈ ਕਿ ਜਿਹੜੇ ਕਿ ਉਹਨਾਂ ਕੋਲ ਨੰਬਰ ਫੀਡ ਨੇ, ਨਹੀਂ ਤੇ ਕਿਸੇ ਦਾ ਫੋਨ ਨਹੀਂ ਚੱਕਦੇ। ਇਹ ਬਿਲਕੁਲ ਉਹਨਾਂ ਅਫਸਰਾਂ ਨੂੰ ਵੀ ਮਾਨ ਸਾਹਿਬ ਬੇਨਤੀ ਹੈ ਸਾਡੀ ਕਿ ਹਦਾਇਤ ਕਰੋ ਕਿ ਲੋਕਾਂ ਦੀ ਗੱਲ ਸੁਣੋ। ਤੁਹਾਨੂੰ ਸਾਰੇ ਭੱਤੇ, ਸੁੱਖ ਸੁਵਿਧਾਵਾਂ, ਤੁਹਾਨੂੰ ਤਨਖਾਹ ਇਹ ਲੋਕਾਂ ਦੇ ਦਿੱਤੇ ਟੈਕਸ ਤੋਂ ਮਿਲਦੇ ਨੇ। ਤੁਹਾਡੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਲੋਕਾਂ ਦੇ ਫੋਨ ਸੁਣੋ, ਉਹਨਾਂ ਦੀਆਂ ਸ਼ਿਕਾਇਤਾਂ ਸੁਣੋ ਤੇ ਉਹਨਾਂ ਸ਼ਿਕਾਇਤਾਂ ਤੇ ਜਿਹੜੀ ਹੈ ਕੋਈ ਕਾਰਵਾਈ ਵੀ ਕਰੋ। ਹਾਂ, ਜੇ ਤੁਹਾਨੂੰ ਕੋਈ ਗਲਤ ਸ਼ਿਕਾਇਤ ਕਰਦਾ ਜਾਂ ਗਲਤ ਇਨਫੋਰਮੇਸ਼ਨ ਦਿੰਦਾ, ਤੁਸੀਂ ਬੇਸ਼ੱਕ ਉਹਦੇ ਖਿਲਾਫ ਵੀ ਕਾਰਵਾਈ ਕਰਵਾ ਦਿਓ, ਲਿਖ ਦਿਓ ਨਾ ਪੁਲਿਸ ਕਮਿਸ਼ਨਰ ਨੂੰ ਬਈ ਸਾਡੇ
ਦੇਖੋ ਭੰਡਾਰੀ ਸਾਹਿਬ, ਇਹਦੇ 'ਚ ਇਕੱਲਾ ਮੈਂ ਤੁਹਾਨੂੰ ਦੱਸਦਾ, ਐਮਟੀਪੀ ਡਿਪਾਰਟਮੈਂਟ ਨਹੀਂ ਇਨਵੋਲਵ।
ਜੀ
ਜੇ ਡੂੰਘਾਈ ਨਾਲ ਇਹਦੀ ਜਾਂਚ ਕੀਤੀ ਜਾਵੇ, ਇਹ ਬਿਜਲੀ ਬੋਰਡ ਨਾਲ ਵੀ ਇਹਨਾਂ ਦੀ ਸੈਟਿੰਗ ਹੈ, ਫਾਇਰ ਵਾਲਿਆਂ ਨਾਲ ਵੀ ਸੈਟਿੰਗ ਹੈ ਇਹਨਾਂ ਦੀ, ਵਾਟਰ ਸਪਲਾਈ ਵੀ ਨਾਲ ਹੀ ਹੈ ਜੀ।
ਵਾਟਰ ਸਪਲਾਈ ਵੀ ਨਾਲ ਹੀ ਹੈ, ਇਹਨਾਂ ਨੂੰ ਸੀਵਰੇਜ ਪਾਣੀ ਦਾ ਕਨੈਕਸ਼ਨ ਕਿੱਦਾਂ ਮਿਲ ਜਾਂਦਾ
ਦੇਖੋ ਜੀ, ਮੈਂ ਕਹਿੰਦਾ ਮਾਨ ਸਾਹਿਬ ਕਹਿੰਦੇ ਨੇ ਇੱਕ ਵੀ ਪੈਸਾ ਮੈਂ ਪੰਜਾਬ ਦਾ ਕਿਸੇ ਨੂੰ ਖਾਣ ਨਹੀਂ ਦੇਣਾ।
ਜੀ?
ਉਹ ਤੁਹਾਡੀ ਗੱਲ ਤੇ ਅਫਸਰ ਮੰਨਦੇ ਨੇ, ਇੱਕ ਪੈਸਾ ਤੇ ਖਾਂਦੇ ਨਹੀਂ, ਸਾਰੇ ਪੈਸੇ ਤੇ ਅਫਸਰ ਖਾ ਰਹੇ ਨੇ।
ਚਲੋ ਠੀਕ ਹੈ, ਚਲੋ ਹੁਣ ਉਮੀਦ ਕਰਦੇ ਹਾਂ। ਪ੍ਰਥਮੇਸ਼ ਜੀ, ਤੁਸੀਂ ਕੁਝ ਹੋਰ ਕਹਿਣਾ ਚਾਹੋ? ਮਤਲਬ ਤੁਸੀਂ ਸ਼ਿਕਾਇਤਾਂ ਕਰਦੇ ਕਰਦੇ ਥੱਕਦੇ ਨਹੀਂ? ਬੰਦਾ ਕਹਿੰਦਾ ਯਾਰ ਵੀ ਅਕਾ ਦਿਓ ਇਹਨੂੰ ਬੰਦੇ ਨੂੰ ਬੜਾ।
ਦੇਖੋ ਜੀ, ਮੈਂ ਤੇ ਉਸ ਪਰਮਾਤਮਾ ਤੇ ਵਿਸ਼ਵਾਸ ਕੀਤਾ, ਅਕਸਰ ਇੱਕ ਨਾ ਇੱਕ ਦਿਨ ਤੇ ਮੈਨੂੰ ਕੋਈ ਅਫਸਰ ਇਹੋ ਜਿਹਾ ਮਿਲੇਗਾ ਕਿ ਜਿਹੜਾ ਵਾਕਈ ਹੀ ਸੁਣਵਾਈ ਕਰੇਗਾ।
ਜੀ ਠੀਕ ਹੈ, ਮਤਲਬ ਤੁਸੀਂ ਨਾ ਉਮੀਦ ਨਹੀਂ ਹੋਏ।
ਨਹੀਂ ਜੀ, ਨਾ ਉਮੀਦ ਨਹੀਂ, ਔਰ ਮੈਂ ਇਸ ਤਰ੍ਹਾਂ ਹੀ ਕਰਦਾ ਰਹਾਂਗਾ, ਮੇਰੇ ਤੇ ਜਿੰਨਾ ਮਰਜ਼ੀ ਬਲੇਮ ਲਾ ਦੇਣ, ਕੁਛ ਕਰ ਦੇਣ।
ਚਲੋ ਨਹੀਂ, ਤੁਸੀਂ ਕੁਝ ਹੋਟਲਾਂ ਦੀ ਤੁਸੀਂ ਹੋਰ ਵੀ ਸ਼ਿਕਾਇਤ ਕੀਤੀ ਸੀ, ਜਿਹਨੂੰ ਲੈ ਕੇ ਵਿਜੀਲੈਂਸ ਵਾਲਿਆਂ ਨੇ ਵੀ ਕੁਝ ਅਫਸਰਾਂ ਨੂੰ ਤਲਬ ਕੀਤਾ ਸੀਗਾ ਵੀ ਤੁਸੀਂ ਇੱਕ ਧਿਆਨ ਤੇ ਮੈਂ ਇਹ ਚਾਹੁੰਦਾ ਵੀ ਇੱਕ ਪੂਰੀ ਲਿਸਟ ਬਣਾ ਕੇ ਮਾਨ ਸਾਹਿਬ ਨੂੰ ਭੇਜ ਦਿਓ, ਹਾਂ ਵੀ ਇਹ ਹੋਟਲ ਜਿਹੜੇ ਬਣੇ ਜੇ।
ਦੇਖੋ ਜੀ, ਮੈਂ ਤੇ ਮਾਨ ਸਾਹਿਬ ਨੂੰ ਰਿਕੁਐਸਟ ਕਰਦਾ, ਜੇ ਕਿਤੇ ਮੇਰੀ ਆਵਾਜ਼ ਉਹਨਾਂ ਤੱਕ ਜਾਂਦੀ ਹੈ, ਮੈਨੂੰ ਕਿਤੇ 10 ਮਿੰਟ ਦਾ ਹੀ ਟਾਈਮ ਦੇ ਦਿਓ, ਮੈਂ 10 ਮਿੰਟ 'ਚ ਤੁਹਾਨੂੰ ਉਹ ਕੁਝ ਦੱਸ ਦਾਂਗਾ ਕਿ ਸ਼ਾਇਦ ਤੁਹਾਡੀਆਂ ਅੱਖਾਂ ਖੁੱਲੀਆਂ ਰਹਿ ਜਾਣ।
ਨਹੀਂ, ਇੱਕ ਇਹ ਵੀ ਦੱਸੋ ਮੈਨੂੰ ਪ੍ਰਥਮੇਸ਼, ਸੀਵੀਓ ਸਾਹਿਬ ਦੀ ਟੀਮ ਆਉਂਦੀ ਹੈ, ਸਿਰਫ 23 ਬਿਲਡਿੰਗਾਂ ਲੱਭਦੀਆਂ ਉਹਨਾਂ ਨੂੰ? ਕੀ ਸਿਰਫ 23 ਹੋਟਲ ਨੇ? 3-3 ਫੁੱਟ ਦੀ ਗਲੀ, ਤੁਸੀਂ ਸ਼ਹਿਰ 'ਚ ਹੀ ਰਹਿੰਦੇ ਹੋ, ਉੱਥੇ 4-4 ਮੰਜ਼ਿਲਾ ਹੋਟਲ ਬਣ ਗਿਆ।
ਦੇਖੋ ਜੀ, ਸੀਵੀਓ ਸਾਹਿਬ ਨੇ ਸਾਨੂੰ ਪੁਰਾਣਾ ਟਾਈਮ ਜਿਹੜਾ ਯਾਦ ਕਰਾਤਾ ਕਿ ਜਿੱਦਾਂ ਇੱਕ ਘੋੜਾ ਜਾਂਦਾ ਸੀ ਨਾ, ਉਹਦੀਆਂ ਅੱਖਾਂ ਦੇ ਪੱਟੀ ਲਾ ਦਿੰਦੇ ਆ ਕਿ ਤੂੰ ਸੱਜੇ ਖੱਬੇ ਨਹੀਂ ਵੇਖਣਾ, ਬਸ ਮਜ਼ੇ ਦੀ ਚਾਲ ਚੱਲਦੇ ਰਹਿਣਾ।
ਜੀ ਜੀ, ਸੱਜੇ ਖੱਬੇ ਨਹੀਂ ਵੇਖਣਾ। ਜੀ ਜੀ
ਇਹੋ ਜਿਹੜੀ ਸੀਵੀਓ ਸਾਹਿਬ ਦੀ ਟੀਮ ਆਈ ਸੀ, ਇਹਨਾਂ ਦੀ ਮੈਂ ਤੁਹਾਨੂੰ ਗੱਲ ਦੱਸ ਦਿੰਦਾ।
ਜੀ
ਮੈਂ ਇਹਨਾਂ ਨੂੰ ਫੋਨ ਕਰ ਬੈਠਾ, ਜੀ ਤੁਸੀਂ ਆਏ ਹੋ ਤੇ ਮੈਂ ਤੁਹਾਨੂੰ ਬਿਲਡਿੰਗਾਂ ਜਿਹੜੀਆਂ ਆਪ ਜਾ ਕੇ ਦਿਖਾਣਾ।
ਜੀ ਜੀ
2 ਦਿਨ ਲਈ ਟੀਮ ਆਈ ਆ।
ਜੀ।
ਉਹ ਟੀਮ ਨੇ ਕੀ ਕੀਤਾ ਜੀ, ਇੱਥੇ ਹੋਟਲ 'ਚ ਇਹਨਾਂ ਨੇ ਪ੍ਰਬੰਧ ਕਰਤੇ, ਉਹਨਾਂ ਦੇ ਖਾਣ ਪੀਣ ਨੂੰ ਉਹਨਾਂ ਨੂੰ ਦੇ ਦਿੱਤਾ ਜੀ।
ਜੀ, ਮਤਲਬ ਆਪ ਭਗਤ ਕਰਤੀ ਉਹਨਾਂ ਦੀ ਪੂਰੀ।
ਮੈਨੂੰ ਆਓ ਭਗਤ ਕਰਤੀ। ਜਿੱਥੇ 9 ਵਜੇ ਦਫ਼ਤਰ ਦਾ ਟਾਈਮ ਹੈ, ਜੇ ਸੀਵੀਓ ਦੀ ਟੀਮ ਸਹੀ ਹੁੰਦੀ 9 ਵਜੇ ਦਫ਼ਤਰ ਆ ਜਾਂਦੀ ਜੀ, 12:30 1 ਵਜੇ ਦਫ਼ਤਰ ਆਣ ਡੇ ਨੇ ਔਰ ਮੈਨੂੰ ਕਹਿ ਰਹੇ ਪ੍ਰਥਮੇਸ਼ ਜੀ ਅਸੀਂ ਤੁਹਾਨੂੰ ਨਹੀਂ ਖੜ ਸਕਦੇ। ਉਹ ਮੈਂ ਕਿਹਾ ਜੀ ਮੈਂ ਸ਼ਿਕਾਇਤਾਂ ਕਰ ਰਿਹਾ, ਮੈਂ ਤੁਹਾਨੂੰ ਕੱਲੀ ਕੱਲੀ ਬਿਲਡਿੰਗ ਦਿਖਾਣਾ, ਕੱਲੀ ਕੱਲੀ ਬਿਲਡਿੰਗ ਮੈਂ ਤੁਹਾਨੂੰ ਦਿਖਾਣਾ ਕਿੱਥੇ ਹੈ
ਨਹੀਂ, ਕਿਉਂ ਨਹੀਂ ਕਰ ਸਕਦੇ? ਦੇਖੋ, ਇਹ ਜੇ ਇਹਨਾਂ ਨੂੰ ਬਿਲਕੁਲ ਕਿਹਾ ਗਿਆ, ਜੇ ਦੇਖੋ ਤੁਹਾਡਾ ਅਫਸਰਾਂ ਦੀ ਜ਼ਿੰਮੇਵਾਰੀ ਹੈ, ਇੱਕ ਚੰਗਾ ਜ਼ਿੰਮੇਦਾਰ ਸ਼ਹਿਰੀ ਹੋਣ ਦੇ ਨਾਤੇ ਕੋਈ ਬੰਦਾ ਤੁਹਾਨੂੰ ਦੱਸ ਰਿਹਾ ਵੀ ਕਿੱਥੇ ਗਲਤ ਕੰਮ ਹੋ ਰਿਹਾ ਹੈ, ਕਿੱਥੇ ਇਲੀਗਲ ਕੰਸਟਰਕਸ਼ਨ ਹੋ ਰਹੀ ਹੈ, ਕਿੱਥੋਂ ਕਿੱਥੋਂ ਕੋਈ ਪੈਸੇ ਖਾਦੇ ਜਾ ਰਹੇ ਨੇ, ਕਿੱਥੇ ਸਰਕਾਰ ਦਾ ਨੁਕਸਾਨ ਹੋ ਰਿਹਾ, ਫਿਰ ਤੁਸੀਂ ਉਹਨਾਂ ਨੂੰ ਜੇ ਨਹੀਂ ਖੜੋਗੇ ਨਾਲ ਤੇ ਤੁਹਾਡੇ ਤੇ ਵੀ ਸਵਾਲ ਚੁੱਕੇ ਜਾਣਗੇ।
ਜੀ। ਹੁਣ ਦੇਖੋ, ਜਿਹੜੀ ਮਾਨ ਸਾਹਿਬ ਨੇ ਕੱਲ੍ਹ ਹੀ ਬਿਆਨ ਦੇ ਦਿੱਤਾ ਇਲੀਗਲ ਕਲੋਨੀ ਬਣਨ ਹੀ ਨਹੀਂ ਦੇਣੀ, ਇਹ ਤੇ ਨਵੀਂ ਕਲੋਨੀ ਮੈਂ ਦੇਤੀ ਇਹਨਾਂ ਨੂੰ।
ਚਲੋ ਉਮੀਦ ਕਰਦੇ ਹਾਂ, ਦੇਖੋ ਜੇ ਅਸੀਂ ਇਸ ਮੁੱਦੇ ਨੂੰ ਛੱਡਾਂਗੇ ਨਹੀਂ ਇਲੀਗਲ ਕਲੋਨੀਆਂ ਵਾਲੇ ਨੂੰ, ਕਿਉਂਕਿ ਮਾਨ ਸਾਹਿਬ ਦਾ ਇਹ ਡ੍ਰੀਮ ਪ੍ਰੋਜੈਕਟ ਹੈ ਤੇ ਸਰਕਾਰ ਇਸੇ ਕਰਕੇ ਆਈ ਸੀਗੀ ਭ੍ਰਸ਼ਟਾਚਾਰ ਦੇ ਖਿਲਾਫ। ਤੇ ਜੇ ਭ੍ਰਸ਼ਟਾਚਾਰ ਜਿੱਥੇ ਜਿੱਥੇ ਹੁੰਦਾ ਰਹੇਗਾ, ਜੇ ਪ੍ਰਥਮੇਸ਼ ਵਰਗੇ ਸਾਨੂੰ ਹੋਰ ਵੀ ਲੋਕ ਕੋਈ ਸਬੂਤਾਂ ਦੇ ਨਾਲ ਖਬਰ ਦੱਸਣਾ ਚਾਹਣ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਅਸੀਂ ਤੱਥਾਂ ਦੀ ਘੋਖ ਕਰਾਂਗੇ, ਅਫਸਰਾਂ ਨਾਲ ਵੀ ਗੱਲ ਕਰਾਂਗੇ ਤੇ ਆਪਣੇ ਪ੍ਰੋਗਰਾਮ ਦੇ ਵਿੱਚ ਉਸ ਖਬਰ ਨੂੰ ਪੂਰੀ ਤਰ੍ਹਾਂ ਨਸ਼ਰ ਵੀ ਕਰਾਂਗੇ ਤਾਂ ਕਿ ਲੋਕਾਂ ਨੂੰ, ਅਫਸਰਾਂ ਨੂੰ ਤੇ ਮੰਤਰੀਆਂ ਨੂੰ ਤੇ ਮੁੱਖ ਮੰਤਰੀ ਸਾਹਿਬ ਨੂੰ ਸੱਚਾਈ ਦਾ ਪਤਾ ਲੱਗ ਸਕੇ। ਸਾਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।